ਰੈੜੀ। ਨੱਥਾ ਸਿੰਘ ਪਿੰਡ ਵਿੱਚ ਰਹਿਣ ਕਰਕੇ ਉਸ ਦਾ ਕਾਰੋਬਾਰ ਵੀ ਪਿੰਡ ਵਿੱਚ ਹੀ ਸੀ ਡੰਡੀ। ਜ਼ਮੀਨ ਵਗੈਰਾ ਚੰਗੀ ਸੀ। ਬੱਚੇ ਵਧੀਆ ਪੜ੍ਹ ਲਿਖ ਗਏ। ਕੁੜੀ ਦਾ ਚੰਗੇ ਘਰ ਰਿਸ਼ਤਾ ਹੋ ਗਿਆ ਅਤੇ ਮੁੰਡਾ ਫੌਜ ਵਿੱਚ ਭਰਤੀ ਹੋ ਗਿਆ। ਨੱਥਾ ਸਿਉਂ ਨੂੰ ਵਹਿਮਾਂ ਭਰਮਾਂ ਦੀ ਮਾੜੀ ਆਦਤ ਸੀ ਡੰਡੀ। ਹਰ ਨਿੱਕੀ ਮੋਟੀ ਚੀਜ਼ ਨੂੰ ਟੂਣਾ ਟਾਮਣ ਮੰਨ ਲੈਂਦਾ ਸੀ ਡੰਡੀ। ਉਸ ਦੀ ਪਤਨੀ ਸ਼ਿੰਦਰ ਕੌਰ ਉਸ ਨੂੰ ਬਹੁਤ ਸਮਝਾਉਂਦੀ ਰਹਿੰਦੀ ਕਿ ਇਹ ਟੂਣਿਆਂ ਦਾ ਵਿਸ਼ਵਾਸ ਨਾ ਕਰਿਆ ਕਰੋ ਡੰਡੀ। ਕਈ ਵਾਰ ਤਾਂ ਨੱਥਾ ਸਿਉਂ ਦੀ ਬਜ਼ੁਰਗ ਮਾਤਾ ਨੇ ਵੀ ਉਸ ਨੂੰ ਬਹੁਤ ਸਮਝਾਇਆ, ਪਰ ਉਸ ਦੇ ਕੰਨ ਉੱਤੇ ਜੂੰ ਨਾ ਸਰਕੀ ਡੰਡੀ। ਕੁਝ ਸਮਾਂ ਲੰਘਿਆ, ਉਸ ਦੀ ਮਾਂ ਅਚਾਨਕ ਦਿਲ ਦੇ ਦੌਰੇ ਕਾਰਨ ਅਕਾਲ ਚਲਾਣਾ ਕਰ ਗਈ ਡੰਡੀ। ਸੰਸਕਾਰ ਕਰਨ ਤੋਂ ਕੁਝ ਦਿਨਾਂ ਬਾਅਦ ਸ਼ਿੰਦਰ ਕੌਰ ਦੀਆਂ ਦੋ ਭੈਣਾਂ ਨਾਲ ਦੇ ਪਿੰਡ ਹੀ ਵਿਆਹੀਆਂ ਹੋਈਆਂ ਸੀ, ਉਹ ਅਫ਼ਸੋਸ ਕਰਨ ਜਾ ਰਹੀਆਂ ਸਨ ਡੰਡੀ। ਜਦੋਂ ਪਿੰਡ ਦੇ ਅੱਡੇ ਉੱਤੇ ਆ ਗਈਆਂ ਤਾਂ ਉਹਨਾਂ ਦਾ ਕੁਝ ਖਾਣ ਨੂੰ ਦਿਲ ਕੀਤਾ ਅਤੇ ਉਹਨਾਂ ਮਠਿਆਈ ਦੀ ਦੁਕਾਨ ਤੋਂ 100 ਰੁਪਏ ਦੇ ਲੱਡੂ ਲਏ ਅਤੇ ਖਾਂਦੀਆਂ ਖਾਂਦੀਆਂ ਸ਼ਿੰਦਰ ਦੇ ਘਰ ਵੱਲ ਨੂੰ ਤੁਰ ਪਈਆਂ ਡੰਡੀ। ਨਾਲ ਹੀ ਤਾਂ ਘਰ ਸੀ ਡੰਡੀ। ਅਫ਼ਸੋਸ ਉੱਤੇ ਬੰਦੇ ਤੀਵੀਆਂ ਦੇਖ ਕੇ ਇੱਕਦਮ ਲੱਡੂਆਂ ਵਾਲਾ ਲਿਫ਼ਾਫ਼ਾ ਗੇਟ ਦੇ ਨਾਲ ਬਣੇ ਆਲੇ ਵਿੱਚ ਰੱਖ ਦਿੱਤਾ ਕਿ ਜਾਣ ਸਮੇਂ ਚੁੱਕ ਲਵਾਂਗੀਆਂ, ਪਰ ਅਫ਼ਸੋਸ ਕਰਨ ਤੋਂ ਬਾਅਦ ਉਹ ਲੱਡੂਆਂ ਵਾਲਾ ਲਿਫ਼ਾਫ਼ਾ ਭੁੱਲ ਗਈਆਂ ਡੰਡੀ। ਰੈੜੀ। ਥੋੜ੍ਹੇ ਦਿਨਾਂ ਬਾਅਦ ਨੱਥਾ ਸਿਉਂ ਆਪਣਾ ਗੇਟ ਪਾਣੀ ਨਾਲ ਧੋ ਰਿਹਾ ਸੀ ਤਾਂ ਅਚਾਨਕ ਉਸ ਦੀ ਨਜ਼ਰ ਆਲੇ ਵਿੱਚ ਗਈ ਡੰਡੀ। ਉਸ ਨੇ ਉਹ ਲਿਫ਼ਾਫ਼ਾ ਚੁੱਕਿਆ, ਖੋਲ੍ਹਿਆ ਤਾਂ ਉਸ ਵਿੱਚ ਚਾਰ ਲੱਡੂ, ਬਾਕੀ ਸਬੂਤੇ ਅਤੇ ਕੁਝ ਭੂਰੇ ਹੋਏ ਪਏ ਸਨ ਡੰਡੀ। ਇਹ ਦੇਖ ਕੇ ਉਸ ਨੂੰ ਸ਼ੱਕ ਹੋਇਆ ਕਿ ਸਾਡੇ ਘਰ ਕੋਈ ਟੂਣਾ ਕਰ ਗਿਆ ਏ। ਉਸ ਨੇ ਆਪਣੀ ਪਤਨੀ ਸ਼ਿੰਦਰ ਕੌਰ ਨੂੰ ਬੁਲਾ ਲਿਆ ਡੰਡੀ, ਕਿ ਆਹ ਦੇਖ, ਸਾਡੇ ਘਰ ਕੋਈ ਟੂਣਾ ਕਰ ਗਿਆ ਡੰਡੀ। ਇੰਨੇ ਨੂੰ ਉਸ ਦਾ ਮੁੰਡਾ, ਜਿਹੜਾ ਫੌਜ ਵਿੱਚ ਭਰਤੀ ਸੀ, ਉਹ ਨੌਕਰੀ ਛੱਡ ਆਇਆ। ਨੱਥਾ ਸਿਉਂ ਨੇ ਉਸ ਨੂੰ ਬਹੁਤ ਫਿਟਕਾਰ ਲਗਾਈ, ਕਿਉਂਕਿ ਉਹ ਆਪਣਾ ਕਾਰੋਬਾਰ ਕਰਕੇ ਨੌਕਰੀ ਛੱਡ ਕੇ ਆਇਆ ਸੀ ਡੰਡੀ। ਪਰ ਵਹਿਮ ਕੋਈ ਛੋਟੀ ਜਿਹੀ ਚੀਜ਼ ਤਾਂ ਨਹੀਂ ਹੈ ਡੰਡੀ। ਨੱਥਾ ਸਿਉਂ ਨੂੰ ਰਾਤ ਕੱਟਣੀ ਔਖੀ ਹੋਈ ਪਈ ਸੀ ਡੰਡੀ, ਕੀ ਮੇਰੀ ਮਾਂ ਦੀ ਮੌਤ ਵੀ ਇਸ ਟੂਣੇ ਨਾਲ ਹੋਈ ਏ ਅਤੇ ਮੇਰਾ ਮੁੰਡਾ ਵੀ ਤਾਂ ਹੀ ਨੌਕਰੀ ਛੱਡ ਕੇ ਆਇਆ ਏ। ਹੋਰ ਪਤਾ ਨਹੀਂ ਕੀ ਕੀ ਗਲਤਫਹਿਮੀਆਂ ਦਿਮਾਗ ਵਿੱਚ ਵੜ ਗਈਆਂ ਸਨ। ਤੜਕੇ ਨੱਥਾ ਸਿਉਂ ਜਾ ਪਹੁੰਚ ਗਿਆ ਚੇਲੇ ਕੋਲ ਡੰਡੀ। ਉਸ ਨੂੰ ਲੱਡੂਆਂ ਦਾ ਲਿਫਾਫਾ ਫੜਾ ਦਿੱਤਾ ਅਤੇ ਸਾਰੀ ਰਾਮ ਕਹਾਣੀ ਦੱਸ ਦਿੱਤੀ। ਚੇਲੇ ਨੇ ਲੱਡੂ ਆਪਣੇ ਕੋਲ ਰੱਖ ਲਏ ਡੰਡੀ। ਉਸ ਨੇ ਮੱਥੇ ਉੱਤੇ ਹੱਥ ਰੱਖ ਕੇ ਆਪਣੇ ਕੋਲੋਂ ਹੀ ਦੱਸ ਦਿੱਤਾ ਕਿ ਇਹ ਬਹੁਤ ਵੱਡਾ ਟੂਣਾ ਕੀਤਾ, ਕੋਈ ਆਪਣਾ ਹੀ ਕਰਕੇ ਗਿਆ ਹੈ ਡੰਡੀ।